ਸਰਪੰਚ ਸਾਹਿਬ, ਜਸਵਿੰਦਰ ਭੱਲਾ ਜੀ ਬੀਤੇ ਦਿਨ ਸਾਨੂੰ ਸਦੀਵੀ ਵਿਛੋੜਾ ਦੇ ਗਏ, ਜੋ ਕਿ ਇੱਕ ਵਧੀਆ ਕਾਮੇਡੀ ਆਰਟਿਸਟ ਸੀਗੇ, ਜਿਨ੍ਹਾਂ ਨੇ ਪੂਰੀ ਦੁਨੀਆ ਨੂੰ ਹਸਾਇਆ ਤੇ ਆਖਿਰ ਸਾਨੂੰ ਸਾਰਿਆਂ ਨੂੰ ਰੁਲਾ ਕੇ ਚਲੇ ਗਏ। ਇਹ ਤੁਸੀਂ ਵੀ ਉਹਨਾਂ ਨਾਲ ਕਾਫੀ ਪਲ ਬਿਤਾਏ ਹੈ, ਕਿਉਂਕਿ ਤੁਸੀਂ ਪ੍ਰਮੋਟਰ ਰਹੇ ਹੈਗੇ ਆ, ਕਈ ਵਾਰ ਤੁਹਾਡੀਆਂ ਮੁਲਾਕਾਤਾਂ ਹੋਈਆਂ। ਕਿਸ ਤਰ੍ਹਾਂ ਦੀਆਂ ਯਾਦਾਂ ਰਹੀਆਂ ਉਹਨਾਂ ਨਾਲ?
ਜਸਵਿੰਦਰ ਭੱਲਾ ਜੀ ਦੇ ਜਾਣ ਨਾਲ ਪੰਜਾਬੀ ਜਗਤ ਨੂੰ, ਪੰਜਾਬੀ ਇੰਡਸਟਰੀ ਨੂੰ, ਪੰਜਾਬੀ ਮਿਊਜ਼ਿਕ ਲਵਰਸ ਨੂੰ ਸਾਰੀ ਦੁਨੀਆ ਵਿੱਚ ਬਹੁਤ ਘਾਟਾ ਪਿਆ। ਔਰ ਇਸ ਉਮਰ ਵਿੱਚ ਉਹ ਪੈਂਹਠ ਸਾਲ ਦੇ ਸੀ ਸਾਰੇ, ਅਤੇ ਮੈਂ ਤਾਂ ਉਹਨਾਂ ਨੂੰ ਬਹੁਤ ਪੁਰਾਣਾ ਜਾਣਦਾ ਸੀ ਔਰ ਇੱਥੇ ਵੀ ਮਿਲਦੇ ਰਹੇ। ਮੈਂ ਇੰਗਲੈਂਡ ਪ੍ਰਮੋਟ ਵੀ ਕੀਤਾ ਉਹਨਾਂ ਨੂੰ, ਛਣਕਾਟਿਆਂ ਵਿੱਚ ਵੀ ਅਸੀਂ ਇਕੱਠੇ ਕੀਤਾ। ਅਸੀਂ ਦੋ ਕੁ ਛਣਕਾਟੇ ਲਿਖੇ ਵੀ ਇਕੱਠੇ ਸੀਗੇ। ਮੈਂ ਟੋਟਲੀ ਨਹੀਂ ਲਿਖੇ ਸੀ, ਕਈ ਗੱਲਾਂ ਬਾਤਾਂ ਲਿਖੀਆਂ ਸਾਡੇ ਘਰ ਬੈਠ ਕੇ ਇੰਗਲੈਂਡ 'ਚ। ਅਤੇ ਮੈਂ, ਰਾਣਾ ਮੋਲੀ ਵਾਲਾ, ਮੇਰਾ ਛੋਟਾ ਭਰਾ ਸੁੱਚਾ, ਅਸੀਂ ਉਹ ਕਈ ਗੱਲਾਂ ਸਾਡੇ ਤੇ ਆਪਣੇ 'ਤੇ ਲਾਈਆਂ ਸੀ ਉਹਨੇ, ਮਤਲਬ ਅਸੀਂ ਰਲ ਕੇ ਲਿਖੀਆਂ ਸੀਗੀਆਂ। ਮੇਰਾ ਦੋਸਤ ਇੱਕ ਰਾਮ ਲੁਹਾਇਆ, ਲਾਭ ਸਿੰਘ ਇੰਗਲੈਂਡ ਦੇ, ਸਾਰੇ ਇਕੱਠੇ ਹੁੰਦੇ ਸੀ ਉੱਥੇ।
ਜੀ। ਜੀ।
ਅਤੇ ਨਾ ਨਾ ਘਾਟਾ ਇੱਦਾਂ ਦਾ ਪਵੇ ਕਿਸੇ ਨੂੰ ਵੀ, ਮਤਲਬ ਬਹੁਤ ਬੁਰਾ ਹੋਇਆ। ਔਰ ਉਹਨਾਂ ਨਾਲ ਟਾਈਮ ਇੱਥੇ ਬਹੁਤ ਵਾਰ ਮਿਲੇ ਅਸੀਂ, ਜਦੋਂ ਵੀ ਇੱਥੋਂ ਲੰਘਦੇ ਵੜਦੇ ਮਿਲ ਕੇ ਜਾਂਦੇ ਸੀ। ਬਹੁਤ ਵਧੀਆ ਇਨਸਾਨ ਸੀ ਔਰ ਟੌਪ ਐਕਟਰ ਸੀ, ਟੌਪ ਐਕਟਰ।
ਸੋ ਪੂਰੀ ਮਿਊਜ਼ਿਕ ਇੰਡਸਟਰੀ ਨੇ ਜਿਹੜੀ ਹੈਗੀ ਆ ਤੇ ਨਾਲ ਨਾਲ ਉਹਨਾਂ ਚਾਹਣ ਵਾਲਿਆਂ ਨੇ ਪੂਰਾ ਦੁੱਖ ਮਨਾਇਆ ਹੈਗਾ ਇਸ ਗੱਲ ਦਾ, ਕਦੇ ਨਾ ਅਸਹਿਣਯੋਗ ਜਿਹੜਾ ਘਾਟਾ ਪਿਆ ਹੈਗਾ ਵਾ ਇੰਡਸਟਰੀ ਨੂੰ।
ਪਤਾ ਨਹੀਂ ਸਾਡੇ ਮਿਊਜ਼ਿਕ ਇੰਡਸਟਰੀ ਨੂੰ, ਪੰਜਾਬੀ ਨੂੰ ਹੋ ਕੀ ਗਿਆ, ਮਤਲਬ ਕਿ ਕਿਹਦੀ ਬੁਰੀ ਬੁਰੀ ਨਜ਼ਰ ਲੱਗ ਗਈ। ਲਾਈਕ ਮਾਣਕ ਸਾਹਿਬ, ਉਹਨਾਂ ਦਾ ਲਾਸਟ ਗਾਣਾ ਸੀ ਜਿਹੜਾ ਨਾ, ਸਿਰਾਂ ਨਾਲ ਨਿਭਾਉਂਦੇ ਯਾਰ ਯਾਰੀਆਂ ਪੱਕੀਆਂ ਯਾਰੀਆਂ ਪੱਕੀਆਂ, ਮੇਰੀ ਫਿਲਮ ਲਈ ਗਾਇਆ ਸੀ ਉਹ, ਲਾਸਟ ਗਾਣਾ ਸੀ ਉਹਨਾਂ ਦਾ। ਮੈਂ ਫਿਲਮ ਬਣਾਈ ਸੀ ਸਾਡਾ ਵਿਰਸਾ, ਉਹਦੇ ਵਿੱਚੋਂ ਲਾਸਟ ਗਾਣਾ ਗਾਇਆ ਸੀ, ਥੋੜ੍ਹੇ ਦਿਨਾਂ ਬਾਅਦ ਪੂਰੇ ਹੋ ਗਏ।
ਜੀ।
ਇੱਦਾਂ ਹੀ ਚਲੋ ਸੁਰਿੰਦਰ ਸ਼ਿੰਦਾ ਸੀ, ਉਹ ਤਾਂ ਹੈ ਹੀ ਮੇਰਾ ਭਰਾ ਸੀ, ਉਹਨਾਂ ਨਾਲ ਤਾਂ ਬਹੁਤ ਯਾਦਾਂ ਜੁੜੀਆਂ ਸੀ।
ਬਿਲਕੁਲ।
ਸਿਕੰਦਰ ਸਰਦੂਲ ਜੀ, ਸਰਦੂਲ ਸਿਕੰਦਰ ਦਾ ਵੀ ਸਭ ਤੋਂ ਪਹਿਲਾ ਸ਼ੋਅ ਇੰਗਲੈਂਡ 'ਚ ਮੈਂ ਕਰਾਇਆ। ਭੱਲਾ ਸਾਹਿਬ ਦੇ ਪਹਿਲੇ ਸ਼ੋਅ ਮੈਂ ਹੀ ਕਰਾਏ ਇੰਗਲੈਂਡ 'ਚ।
ਜੀ।
ਸ਼ਿੰਦੇ ਸ਼ਿੰਦੇ ਦੇ ਵੀ ਮੈਂ ਹੀ ਕਰਾਏ।
ਪਹਿਲੀ ਵਾਰ ਭੱਲਾ ਸਾਹਿਬ ਨੂੰ ਕਦੋਂ ਮਿਲੇ ਸੀ, ਕਿਹੜੇ?
ਨਾਈਨਟੀ ਸਮਥਿੰਗ ਵਿੱਚ ਮਿਲੇ ਸੀ ਇਹ। ਇਹ ਭਾਜੀ ਹੰਸਰਾਜ ਹੰਸ, ਜਸਵਿੰਦਰ ਭੱਲਾ, ਇੱਕ ਮੁੰਡਾ ਉਹਦੀ ਵੀ ਡੈਥ ਹੋ ਗਈ ਆ, ਟਾਂਡੀ, ਰਵਿੰਦਰ ਟਾਂਡੀ ਹੁੰਦਾ ਸੀ। ਇਹਨਾਂ ਸਾਰਿਆਂ ਨੂੰ ਲੈ ਕੇ ਗਿਆ ਸੀ ਔਰ ਮੇਰੇ ਕੋਲ ਤਿੰਨ ਮਹੀਨੇ ਰਹੇ, ਕਿਉਂਕਿ ਹੰਸ ਹੰਸ ਭਾਜੀ ਦੀ ਫਿਲਮ ਸੀ ਉਦੋਂ ਆਈ ਮਹਿੰਦੀ, ਉਹ ਦੂਸਰੇ ਨਾਲ ਮਲਕੀਤ ਨਾਲ ਬਣਦੀ ਸੀ, ਅਤੇ ਫਿਰ ਬੰਬੇ ਆ ਗਿਆ ਮਹੀਨਾ ਕੁ।
ਜੀ।
ਅਸੀਂ ਹੰਸ ਤੋਂ ਬਿਨਾਂ ਵੀ, ਭਾਜੀ ਤੋਂ ਬਿਨਾਂ ਵੀ ਪ੍ਰੋਗਰਾਮ ਲਾਉਂਦੇ ਰਹੇ, ਟਾਂਡੀ, ਭੱਲਾ, ਮਤਲਬ ਚਲੋ ਛੋਟੇ ਪ੍ਰੋਗਰਾਮ ਲਾਉਂਦੇ ਰਹੇ। ਤਿੰਨ ਮਹੀਨੇ ਰਹੇ, ਫੈਮਿਲੀ ਰਹਿੰਦੇ ਨਾਲੇ ਮੈਨੂੰ। ਅਸੀਂ ਉਹ ਇਹ ਇਕੱਲੇ ਨਹੀਂ ਰਹਿੰਦੇ, ਮੇਰੀ ਫੈਮਿਲੀ 'ਚ ਰਹੇ ਆ।
ਜੀ।
ਮੇਰੇ ਬੱਚਿਆਂ ਨੂੰ, ਆਪਣੇ ਬੱਚਿਆਂ ਨੂੰ ਪਿਆਰ ਕਰਦੇ ਸੀ।
ਸੋ ਜਸਵਿੰਦਰ ਭੱਲਾ ਵਰ ਭੱਲਾ ਵਰਗੇ ਆਰਟਿਸਟ ਜਿਹੜੇ ਆ ਇੰਡਸਟਰੀ ਵਿੱਚ ਜੋ ਕਰ ਗਏ ਆ, ਅ, ਹਮੇਸ਼ਾ ਯਾਦ ਰਹੇਗਾ। ਉਹ ਕੀ ਲੱਗਦਾ ਕਿ ਜਿਹੜੇ ਨਵੇਂ ਆਰਟਿਸਟ ਹੈਗੇ ਉਹਨਾਂ ਨੂੰ ਕਿਸ ਤਰ੍ਹਾਂ ਉਹਨਾਂ ਚੀਜ਼ਾਂ ਨੂੰ ਅਪਣਾਉਣਾ ਚਾਹੀਦਾ ਹੈਗਾ?
ਨਹੀਂ, ਜਿਹੜੇ ਹੁਣ ਦੋ ਚਾਰ ਆਸਤੇ ਆਸਤੇ ਇੱਦਾਂ ਦੇ, ਮੈਂ ਹੁਣ ਨਾ ਵਿਚਾਰੇ ਉਹ ਰੋਂਦੇ ਸੀ ਜਦੋਂ ਉਹਦਾ ਬਾਪ ਦੀ ਡੈਥ ਹੋ ਗਈ ਸੀ। ਮੈਂ ਵੀ ਹੁਣ ਅਸੀਂ ਹੁਣ ਵੀ ਅਸੀਂ ਵੀ ਰੋ ਰਹੇ ਇੱਕ ਕਿਸਮ ਦੇ, ਜਿੱਦਾਂ ਗਿੱਪੀ ਗਰੇਵਾਲ, ਘੁੱਗੀ ਜੀ, ਕਰਮਜੀਤ ਅਨਮੋਲ, ਮਤਲਬ ਇਹ ਨਾਂ ਜਿਹੜੇ ਇਕੱਠੇ ਗਰੁੱਪ ਸੀ ਇੱਕ, ਮਤਲਬ ਇਹ ਬਹੁਤ ਬਹੁਤ ਹੀ ਹੰਢਿਆ ਹੋਇਆ ਇਨਸਾਨ ਸੀ ਔਰ ਬਹੁਤ ਬਹੁਤ ਵਧੀਆ ਬੰਦਾ ਸੀ।
ਜੀ ਬਿਲ ਜੀ।
ਹੁਣ ਕੁਛ ਨਹੀਂ ਕਹਿ ਸਕਦੇ ਜੀ, ਬਹੁਤ ਦੁੱਖ।
ਸੋ ਜ- ਸੋ ਉਹਨਾਂ ਸਮਿਆਂ ਜਿਹੜੀਆਂ ਛਣਕਾਟਾ ਬਾਰੇ ਤੁਸੀਂ ਗੱਲ ਕੀਤੀ ਹੈ, ਇਹਦੀ ਸ਼ੂਟਿੰਗਾਂ ਵੀ ਬਾਹਰ ਹੀ ਹੁੰਦੀਆਂ ਸੀਗੀਆਂ?
ਨਹੀਂ ਜੀ, ਅਸੀਂ ਤਾਂ ਸ਼ੂਟਿੰਗਾਂ ਨਹੀਂ ਤੇ ਹੁੰਦੀਆਂ ਸੀ ਉਦੋਂ, ਪਹਿਲਾਂ ਇਕੱਲੀਆਂ ਸੀ, ਰੀਲਾਂ ਹੀ ਆਉਂਦੀਆਂ ਹੁੰਦੀਆਂ ਸੀਗੀਆਂ, ਸ਼ੂਟਿੰਗਾਂ ਬਾਅਦ 'ਚ ਹੋਣ ਲੱਗੇ। ਮੈਂ ਪਹਿਲੀਆਂ ਦੀਆਂ ਗੱਲਾਂ ਕਰਦਾ। ਮੈਂ ਤੇ ਰਾਣੇ ਮੋਲੀ ਵਾਲੇ ਨੇ ਇਹਨਾਂ ਦੇ ਛਣਕੱਟ ਰਿਲੀਜ਼ ਬਹੁਤ ਕੀਤੇ ਕੈਸਟਾਂ, ਸ਼ਮਸ਼ੇਰ ਸੰਧੂ ਤੋਂ ਲੈ ਕੇ ਅਸੀਂ ਇੰਗਲੈਂਡ ਦੇ ਰਾਈਟਸ ਲੈ ਕੇ ਬਹੁਤ ਕੀਤੀਆਂ, ਤਕਰੀਬਨ ਮੋਸਟਲੀ ਅਸੀਂ ਕੀਤੀਆਂ ਉੱਥੇ।
ਜੀ।
ਅਤੇ ਬਹੁਤ ਕਲੋਜ਼ ਰਿਲੇਸ਼ਨ ਸੀਗੇ, ਬਹੁਤ ਜ਼ਿਆਦਾ ਕਲੋਜ਼ ਰਿਲੇਸ਼ਨ।
ਸੋ ਆਖਿਰ ਵਿੱਚ ਉਹਨਾਂ ਨੂੰ ਸ਼ਰਧਾ ਸੁਮਨ ਭੇਟ ਕਰਦੇ ਆ, ਤੁਸੀਂ ਹੋਰ ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਬਸ ਜੀ, ਉਹ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਵਧੀਆ ਥਾਂ ਦੇਵੇ, ਮੈਂ ਇਹੀ ਕਹਿ ਸਕਦਾ। ਦੁੱਖ ਬਹੁਤ ਹੋਇਆ।
ਧੰਨਵਾਦ।